ਮੈਂ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰਾਂ ਨੂੰ ਇਹ ਅਪੀਲ ਕਰਦਾ ਕਿ ਸਾਡੇ ਬੱਚਿਆਂ ਦੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ ਫਮਾ ਜੀ ਏ ਸੱਤ ਸਾਲ ਦੀ ਉਮਰ ਦਾ ਜਦੋਂ ਸੈਂਟਰ ਖਾਲਸਾ ਜਦੀਮ ਖਾਨੇ ਵਿਖੇ ਸਾਡੇ ਮਾਪਿਆਂ ਦਾ ਹਲਕਾ ਆਇਆ ਸਾਨੂੰ ਤੇ ਉੱਥੇ ਅਸੀਂ 10ਵੀਂ ਤੱਕ ਜਿਹੜੀ ਬਰੇਲ ਲਿਪੀ ਦੇ ਨਾਲ ਪੜ੍ਹਾਈ ਕੀਤੀ ਤੇ ਪਲਸ 1 ਪਲਸ 2 ਸੀਨੀਅਰ ਸੈਕੰਡਰੀ ਸਕੂਲ ਵਿਖੇ ਕੀਤੀ ਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਿੰਦਰ ਸਿੰਘ ਓਸਤਾਦ ਜੀ ਤੇ ਭਾਈ ਰਣਜੀਤ ਸਿੰਘ ਓਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰੰਥ ਕੀਤੀ ਤੇ ਗੁਰਬਾਣੀ ਜ ਕੁਸੀਂ ਪਾਇਸ ਕਤਰ ਸਿੰਘ ਸਾਧ ਜੀ ਦੇ ਪਾਸੋਂ ਹਾਜ਼ਰ ਕੀਤੀ। ਹੋਰ ਕੀ ਕੀ? ਹੋਰ ਸਿਰਫ ਤਬਲਾ ਹਰਮੋਨੀਅਮ ਤੇ ਗੁਰਬਾਣੀ ਤੇ ਬਰੇਲ ਲਿਪੀ। ਅੱਗੇ ਪੜਨ ਦੀ ਕੋਸ਼ਿਸ਼ ਕੀਤੀ ਤੁਸੀਂ ਸੁਣਾ। ਜੀ ਹਾਂ ਜੀ। ਦੇਖਿਓ ਨਹੀਂ ਸਿੱਧੇ ਚਲੇ। 2022 ਦੇ ਵਿੱਚ ਫੇਪਰ ਦਿੱਤਾ ਸੀ ਇੱਕ ਤੇ ਬਾਅਦ ਚ ਰੈਕਟਰ ਨਾ ਹੋਣ ਦੇ ਕਾਰਨ ਫਿਰ ਮੈਂ ਉਥੇ ਨਹੀਂ ਕਰ ਸਕਿਆ। ਗਵਰਨਮੈਂਟ ਕਾਲਜ ਐਗਨੂਲਨ ਵੀ ਗਿਆ ਸੀ ਉੱਥੇ ਜਾਣੇ ਕਰਨਾ। ਉੱਥੇ ਮਤਲਬ ਇੱਕ ਤਨਾ ਕੋ ਜਿਹੜੀ ਟੀਚਰ ਨਹੀਂ ਸੀ ਹੈਗੀ ਬਰੇਲ ਲਿਪੀ ਦੇ ਹਨਾ। ਤੇ ਦੂਸਰੇ ਪਾਸੇ ਜਿਹੜਾ ਅਜਸਤਾ ਨੰਬਰ ਸੀ ਨਹੀਂ ਸੀ ਘਟਵਾਇਆ ਇਸ ਕਰਕੇ ਕੀ ਕਰਨਾ ਚਾਹੁੰਦੇ ਹੋ ਤੁਸੀਂ ਅੱਗੇ ਪੜਨਾ ਚਾਹੁੰਦੇ ਕੀ ਪੜਨਾ ਚਾਹੁੰਦੇ اے ਬੀਏ ਪੜਾਈ ਇਹ ਚਾਹੁੰਦੇ ਹੋ ਜਾਂ ਸੰਗੀਤ ਦੇ ਹੈ ਨਹੀਂ ਨਹੀਂ ਦੋਨੇ ਹੀ ਹੈਰੀ ਦੋਨੇ ਬੰਦੇ ਕੋ ਹਣ ਤਾਂ ਚਲੋ ਠੀਕ ਹੁੰਦਾ ਮੈਂ ਸਮਾਜਿਕ ਸੰਸਥਾਵਾਂ ਨੂੰ ਤੇ ਸਰਕਾਰਾਂ ਨੂੰ ਚਲੋ ਇਹ ਅਪੀਲ ਕਰਦਾ ਕਿ ਸਾਡੇ ਬੱਚਿਆਂ ਦੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਆ ਦੇਖੋ ਜੀ ਜਿਹੇ ਨੌਜਵਾਨ ਜਿਹੜੇ ਕੋਈ ਸਰੀਰਕ ਕਮੀ ਲੈ ਕੇ ਆਉਂਦੇ ਨੇ ਦੁਨੀਆ ਤੇ ਪਰਮਾਤਮਾ ਉਹਨਾਂ ਨੂੰ ਕੁਝ ਅਜਿਹੇ ਵੀ ਨਾਲ ਦੇ ਦਿੰਦਾ ਹੈ ਜਿਸ ਨਾਲ ਉਹ ਆਪਣੀ ਜ਼ਿੰਦਗੀ ਨੂੰ ਬੈਲੈਂਸ ਰੱਖ ਕੇ ਜੀ ਸਕਦੇ ਨੇ ਜਾਂ ਉਸ ਨੂੰ ਆਪਣੇ ਆਪਣੀ ਲਾਈਫ ਜਿਹੜੀ ਹੈ ਉਹਨੂੰ ਉਹਦਾ ਪ੍ਰਵਾਹ ਚਲਾ ਸਕਦੇ ਨੇ ਗੁਲਸ਼ਨ ਸਿੰਘ ਜੀ ਨੇ ਭਾਵੇਂ ਨੇਤਰਹੀਣ ਨੇ ਲੇਕਿਨ ਇਹਨਾਂ ਦੇ ਹੌਸਲੇ ਬੜੇ ਬਲੰਤ ਨੇ ਇਹਨਾਂ ਨੂੰ ਪ੍ਰਮਾਤਮਾ ਨੇ ਇਹ ਜਿਹੜਾ ਹੁਨਰ ਦਿੱਤਾ ਹੈ ਇਹ ਗਾ ਵੀ ਸਕਦੇ ਨੇ ਇਹ ਇਨਸਟਰੂਮੈਂਟ ਵੀ ਵਜਾ ਸਕਦੇ ਨੇ ਹਾਰਮੋਨੀ ਬੜਾ ਅੱਛਾ ਪਲੇ ਕਰਦੇ ਨੇ ਤਬਲਾ ਅੱਛਾ ਪਲੇ ਕਰਦੇ ਨੇ ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ ਉਹਦੇ ਨਾਲ ਕੀ ਕਰਦੇ ਨੇ ਇਹ ਸਾਡੇ ਗੁਰਦਰਪ ਸਿੰਘ ਸਾਹਿਬ ਗੁਰਦੁਰਾ ਟਾਲੀ ਸਾਹਿਬ ਬਾਬਾ ਸ਼ਰੀ ਚੰਦ ਜੀ ਦਾ ਗੁਰਦੁਰਾ ਸਾਹਿਬ ਉੱਥੇ ਵੀ ਸੇਵਾ ਨਵਾਉਂਦੇ ਨੇ ਸਾਡੇ ਗੁਰਦੁਰਾ ਪੰਡਿਤ ਜਧਨਾਰਥ ਪਿੰਡ ਗਲੜੀ ਵਿਖੇ ਇੱਥੇ ਵੀ ਸੇਵਾ ਨਵਾਉਂਦੇ ਨੇ ਤੇ ਜਿਹੜੇ ਬਾਕੀ ਜਥੇ ਨੇ ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮਾਂ ਤੇ ਵੀ ਚਲੇ ਜਾਂਦੇ ਨੇ ਪਿੰਡਾਂ ਵਿੱਚ ਕੀਰਤਨ ਕਰਨ ਵਿੱਚ ਚਲੇ ਜਾਂਦੇ ਨੇ ਜੇ ਕਿਸੇ ਗੁਰਦੁਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਹੈ ਤੇ ਉੱਥੇ ਵੀ ਆਪਣੀ ਸੇਵਾ ਢੰਗਦੇ ਨੇ ਜਿਹੇ ਬੱਚਿਆਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਉਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੋਣਾ ਚਾਹੀਦਾ ਸਰਕਾਰਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਸਮਾਜਿਕ ਸੰਸਥਾਵਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਜਿਹੜੇ ਲੋਕਲ ਲੋਕ ਨੇ ਪਿੰਡ ਵਾਸਤੇ ਪਿੰਡ ਦੇ ਵਾਸੀ ਨੇ ਜਾਂ ਏਰੀਏ ਦੇ ਵਾਸੀ ਨੇ ਜਿਹੜੇ ਪਹੁੰਚ ਰੱਖਦੇ ਨੇ ਜਿੰਨ ਜਿਹੜੇ ਆਰਥਿਕ ਤੌਰ ਤੇ ਸਮਰੱਥ ਨੇ ਜਾਂ ਕਿਸੇ NGO ਨਾਲ ਜੁੜੇ ਹੋਏ ਨੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਨੇ ਜਾਂ ਇੱਦਾਂ ਦੀ ਸੋਚ ਰੱਖਦੇ ਨੇ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਿਹੜੇ ਜ਼ਰੂਰਤ ਮੰਨਦੇ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ ਤੇ ਜਿਹੜਾ ਮੇਨ ਰੋਲ ਜਿਹੜਾ ਹੈ ਮੈਂ ਤੇ ਇਸ ਵਿੱਚ ਸਰਕਾਰਾਂ ਦਾ ਤੇ ਜੇ ਕੋਈ ਧਾਰਮਿਕ ਸੰਸਥਾਵਾਂ ਜਿਹੜੀਆਂ ਸਪੈਸ਼ਲਿਸਟ ਵਾਸਤੇ ਬਣੀਆਂ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੈ ਤੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਉਹ ਵੀ ਇਹਨਾਂ ਅਜਿਹੇ ਬੱਚਿਆਂ ਦਾ ਧਿਆਨ ਰੱਖਣਾ ਪ੍ਰਤੱਖ ਨੂੰ ਪ੍ਰਮਾਣ ਕੀ ਜੀ ਜੀਵਨ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਵਿੱਚ ਤਾਂ ਦੱਸਣ ਦੀ ਜ਼ਰੂਰਤ ਨਹੀਂ ਹੈ ਇਹ ਤਾਂ ਜੱਗ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹ ਰਹ ਰਹੇ ਨੇ ਇਹਨਾਂ ਕੋਲ ਪਹਿਲਾਂ ਇੱਕ ਕਮਰਾ ਹੁੰਦਾ ਸੀ ਕੱਚਾ ਕਮਰਾ ਹੁੰਦਾ ਸੀ ਰਸੋਈ ਬਾਹਰ ਸੀ ਉਹਦੇ ਉੱਤੇ ਤਰਪਾਲ ਪਾਈ ਹੁੰਦੀ ਸੀ ਬਰਸਾਤਾਂ ਦੇ ਵਿੱਚ ਠੰਡਾਂ ਦੇ ਵਿੱਚ ਗਰਮੀਆਂ ਦੇ ਵਿੱਚ ਉੱਥੇ ਹੀ ਕੰਮ ਕਰਦੇ ਸੀ ਇੱਕ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ ਹੁਣ ਇੱਕ ਸੰਸਥਾ ਨੇ ਇੱਕ ਕਮਰਾ ਬਣਾ ਕੇ ਦਿੱਤਾ ਗ੍ਰਾਂਟ ਮਿਲੀ ਹੈ ਤੇ ਉਸ ਨਾਲੇ ਕੰਸਟਰਕਸ਼ਨ ਚੱਲ ਰਹੀ ਹੈ ਇਹ ਤੁਸੀਂ ਦੇਖ ਸਕਦੇ ਹੋ ਤੇ ਮਾਤਾ ਜੀ ਨੂੰ ਕਾਫੀ ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਪੁ ਜਾ ਕੇ ਕੰਮ ਕਰਕੇ ਬਰਤਨ ਮਾਂਜ ਕੇ ਕੱਪੜੇ ਧੋ ਕੇ ਪੀਣ ਕਰਕੇ ਉਹਦੇ ਨਾਲ ਗੁਜ਼ਾਰਾ ਕਰਦੇ ਨੇ ਤੇ ਆਪਣੇ ਬੱਚੇ ਮੈਂ ਤਾਂ ਸਰਕਾਰਾਂ ਨੂੰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹੋ ਅਪੀਲ ਕਰਨੀ ਚਾਹੁੰਦਾ ਕਿ ਉਹ ਆਪਣੀ ਜੁਨੀ ਹیثیت ਰੱਖਦੇ ਨੇ ਪਹੁੰਚ ਰੱਖਦੇ ਨੇ ਉਹਦੇ ਮੁਤਾਬਕ ਉਹ ਜੇ ਨੌਜਵਾਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਵੀ ਇੱਕ ਸਧਾਰਨ ਤੇ ਵਧੀਆ ਜਿੰਦਗੀ ਜੀ ਸਕਣ